ਦੋਸਤ, ਅੱਜ ਦੋ ਤੁਹਾਨੂੰ ਐੱਚ ਐੱਫ ਨਸਲ ਦੀਆਂ ਵੱਛੀਆਂ ਦਿਖਾਉਣ ਲੱਗੇ ਆਂ, ਬਹੁਤ ਹੀ ਜ਼ਿਆਦਾ ਸ਼ੌਕੀਨ ਆ ਗਈਆਂ ਤੇ ਬਾਕੀ ਜੋ ਜਾਣਕਾਰੀ ਬਾਈ ਤੋਂ ਸਾਂਝੀ ਕਰ ਦਾਂਗੇ ਆਪਾਂ, ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੀ ਜਿਹੜੀ ਤਸੱਲੀ ਕਰ ਸਕਦਾ ਗਾ। ਦੋਨੇ ਵੱਛੀਆਂ ਮਤਲਬ ਰੰਗ ਬੰਨ ਤੋਂ, ਪ੍ਰਿੰਟ ਤੋਂ ਬਹੁਤ ਜ਼ਿਆਦਾ ਸੋਹਣਾ ਬਾਕਮਾਲ ਹੈ ਤੇ ਬਾਕੀ ਜਿਹੜਾ ਭਰਾ ਖਰੀਦੂ ਉਹਦੀ ਸਮਝ ਆ ਗਈ। ਤੇ ਬਾਕੀ ਕਰਦੇ ਬਾਈ ਨਾਲ ਗੱਲਬਾਤ, ਪੂਰੀ ਵੀਡੀਓ ਪਹਿਲਾਂ ਗੌਰ ਨਾਲ ਦੇਖਣੀ ਆ ਤੇ ਫੇਰ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ।
ਠੀਕ ਆ ਜੀ, ਤੇ ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਆਪਣਾ ਛੰਨਾ ਗੁਲਾਬ ਸਿੰਘ ਵਾਲਾ ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਭਦੌੜ ਤੇ ਇੱਧਰ ਆਪਣਾ ਭਾਈ ਰੂਪਾ ਨੇੜੇ, ਇੱਧਰ ਭਦੌੜ ਨੇੜੇ ਆ।
ਜੀ, ਤਹਿਸੀਲ ਤਪਾ ਤੇ ਭਦੌੜ ਸ਼ਹਿਰ ਤੋਂ ਲਗਭਗ 4 ਕਿਲੋਮੀਟਰ ਤੇ। ਠੀਕ ਹੈ ਜੀ, ਤੇ ਮੋਬਾਈਲ ਨੰਬਰ ਬਾਈ ਆਪਣਾ?
94 654 22847।
ਹਾਂਜੀ, ਠੀਕ ਆ, ਬਾਕੀ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਿਆਂਗੇ।
ਹਾਂ
ਦੋ ਵੱਛੀਆਂ ਆਪਣੇ ਕੋਲ ਅੱਜ ਦੀ ਕਿਹੜੀ ਹੈ ਨਾ ਸਿਰਫ?
ਹਾਂ ਡਾਕਟਰ, ਦੋ ਆਪਣੇ ਕੋਲੇ ਦੋ ਹੀ ਆਪਣੇ ਲੱਖੇ ਬੱਸੀਆਂ ਫਾਰਮ ਦਾ ਬੱਸੀਆਂ, ਠੀਕ ਆ।
ਹਾਂ ਠੀਕ ਹੈ ਜੀ,
ਫੁੱਲ ਵਜਣਾ, ਫੁੱਲ ਪਲੀਆਂ ਵਾ, ਦੰਦੋਂ ਖੀਰੀਆਂ, ਕੋਈ ਮੌਕਾ ਨਹੀਂ, ਗੁੰਮੀ ਨਹੀਂ, ਤੇ ਪੂਰੀ ਗਰੰਟੀ ਅਗਲੇ ਦੇ ਘਰ ਤੱਕ ਦੀ ਚਾਰ ਥਣਾਂ ਦੀ।
ਚਾਰ ਚਾਰ ਥਾਣਾ ਪੂਰੇ ਸੋਹਣੇ, ਦੋਨੇ ਵੱਛੀਆਂ ਖੀਰੀਆਂ।
ਹਾਂ, ਦੋਨੇ ਖੀਰੀਆਂ, ਦੰਦ ਚੈੱਕ ਕਰਾਵਾਂਗੇ।
ਠੀਕ ਹੈ ਠੀਕ ਹੈ।
ਇੱਕ 10 ਮਹੀਨਿਆਂ ਦਾ ਬੱਚਾ, ਉਹ ਹੈਗਾ 13-14 ਮਹੀਨਿਆਂ ਦਾ ਪਰਲਾ।
ਆ ਜਿਹੜਾ ਪਹਿਲੇ ਨੰਬਰ ਤੇ ਇਹ ਲਗਭਗ 10 ਕੁ ਮਹੀਨੇ ਬੱਚੀ ਆ।
ਇਹ 10 ਮਹੀਨਿਆਂ ਦਾ ਬੱਚਾ ਆਪਾਂ ਨੂੰ ਮਾਲਕਾਂ ਨੇ ਕਿਹਾ, ਆਪਾਂ ਉਨੀ ਗੱਲ ਹੀ ਕਹਿਣੀ ਆ। ਬਾਕੀ ਪਲਿਆ ਵਾ ਬੱਚਾ ਦਿਖਾ ਦੇ ਲੱਖੇ ਕਿੰਨਾ ਜ਼ਿਆਦੇ ਆ।
ਸੋਹਣੀ ਬਹੁਤ ਆ ਨਾ ਬਾਈ, ਬੱਚੀ ਸੋਹਣੀ ਬਹੁਤ ਆ ਨਾ।
ਹੈਂ, ਮੈਂ ਸੋਹਣੀ ਬਾਰੇ ਤਾਂ ਗੱਲ ਕਰਨ ਦੀ ਲੋੜ ਨਹੀਂ, ਇੰਨੀ ਫੀਡ ਖਾਦੀ ਵਾ ਬੱਸੀ ਆਪੇ ਬੋਲਦੀ ਆ। ਹਾਂ, ਤੇ ਥਾਣ ਇੰਨੇ ਚੰਗੇ ਲੱਗੇ ਵੇ ਆ, ਮੈਂ ਜਮੇ ਹੀ ਨਹੀਂ ਲੱਖੇ, ਭੋਰਾ ਵੀ ਬੱਚੀ ਦੀ ਘਾਟ ਨਹੀਂ।
ਬਾਕੀ ਦੇਖੋ ਕੋਈ ਓਵਰ ਫੈਟ ਨਹੀਂ, ਕੋਈ ਘੱਟ ਵਜਨ ਨਹੀਂ ਤੇ ਪ੍ਰਿੰਟ ਮਾਰਕ ਵੀ। ਬਿਲਕੁਲ ਬਿਲਕੁਲ।
ਹਾਂ, ਬਾਕੀ ਗੁਲਾਬੀ ਨਾਸਾਂ ਦਿਖਾ ਦੇ ਟਿਕਾ ਕੇ, ਤੇ ਠੰਡੀ ਇੰਨੀ ਹੈ ਜਿੰਨੀ ਵੀ ਕਹਿ ਦਈਏ।
ਹਾਂ
ਦੇਖ ਬੱਚੀ ਦੀ ਖੜਨੀ ਖੁੜਨੀ ਦੇਖ।
ਲੈ ਕੰਨਾਂ ਦੀ ਬਣਤਰ। ਬਾਕੀ ਲੱਤਾਂ ਲੁੱਤਾਂ ਬਿਲਕੁਲ ਸਿੱਧੀਆਂ ਮਜ਼ਬੂਤ ਆ ਗਈਆਂ।
ਹਾਂ, ਮੈਂ ਲੱਖੇ ਦੇਖ ਤੂੰ ਆ ਲੱਤਾਂ ਪੱਟਾਂ ਦੇ ਮਰੇ ਇੱਥੇ ਵੀਡੀਓ ਲੈ, ਦੇਖ ਕਿੰਨੀ ਮੱਲੀ ਵੀ ਆ ਬੱਸੀ, ਗੋਲ ਮਟੋਲ ਆ ਬੱਸੀ।
ਆਹ ਚੀਜ਼ ਹੈ ਨਾ। ਆਹ ਪੌੜ ਪੂੜ ਦੇ ਸਕਦੇ ਪੈਰਾਂ ਦੇ ਤੇ।
ਹਾਂ, ਭੋਰਾ ਭੋਰਾ ਪੈਰ ਆ, ਕਿਵੇਂ ਖੁੱਲੀਆਂ ਫਿਰਦੀਆਂ ਸੀ, ਆਪਾਂ ਹੀ ਲਿਆ ਤਲਿਆਰੇ ਪਾਏ ਆ ਜਿਨ੍ਹਾਂ ਦੇ।
ਹਾਂ ਠੀਕ ਆ ਠੀਕ ਆ।
ਹਾਂ ਹਾਂ, ਨਹੀਂ ਤੋਰ ਮੜੀ ਕਰੋ
ਲੈ ਤੋਰ ਦੋ ਬਾਈ ਫਿਰ ਇਹਨਾਂ ਨੂੰ, ਤੋਰ ਕੇ ਦਿਖਾ ਦਈਏ ਆਪਾਂ। ਤੇ ਇਹ ਸੀਗੀ ਪਹਿਲੇ ਨੰਬਰ ਤੇ ਬੱਚੀ, ਲਗਭਗ ਮਤਲਬ 10 11 ਮਹੀਨੇ, 10 ਕੁ ਮਹੀਨੇ ਦੀ ਉਮਰ ਹੋਣੀ ਐਸਟੀਮੇਟ ਤੇ।
ਬਾਪਾਂ ਨੂੰ 10 ਮਹੀਨੇ ਦੇ ਕਿਹਾ, 11 ਦੀ ਮੰਨ ਲਓ, 10 ਦੀ ਮੰਨ ਲਓ, ਜਿੰਨੀ ਮਰਜ਼ੀ ਮੰਨ ਲਗੇ। ਭੋਰਾ ਜੇ ਲੱਤ ਭਿੜ ਜੇ ਆਪਣੀ ਉਹ ਵੀ ਗਰੰਟੀ ਹੋਊਗੀ। ਹਾਂ, ਬਾਕੀ ਪ੍ਰਿੰਟ ਦਿਖਾ ਬੱਸੀ ਦਾ।
ਲੱਤਾਂ ਵੀ ਪੂਰਾ ਖੁੱਲੀਆਂ ਦੇਖ ਸਕਦੇ ਹੋ। ਬਹੁਤ ਮਤਲਬ ਕਿਸੇ ਦਾ ਅੱਜ ਆਪਾਂ ਪਾਸ ਤੋਂ ਨਿਗਾਹ ਮਾਰ ਲਈ, ਬੱਚੀ 'ਚ ਕੋਈ ਨਿਗਾਹ ਕਮੀ ਨਹੀਂ ਹੈਗੀ ਇਹਦੀ 'ਚ ਨਾ।
ਮੈਂ ਕਿਹਾ ਲੱਖੇ ਆਪਣੀ ਤੈਨੂੰ ਮੈਂ ਦੱਸਾਂ, ਮੌਕੇ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ, ਅੱਗੇ ਵੀ ਜ਼ਿੰਮੇਵਾਰੀ ਹੁੰਦੀ ਹੈ, ਅੱਜ ਵੀ ਜ਼ਿੰਮੇਵਾਰੀ ਹੋਊਗੀ ਆਪਣੀ।
ਹਾਂ ਬਿਲਕੁਲ।
ਬਾਕੀ ਪਲੀ ਵੀ ਬੱਸੀ ਦਿਖਾ ਕਿੰਨੀ ਆ।
ਹਾਂ ਬਾਕੀ ਹੁਣ ਇੰਨੀ ਮਤਲਬ ਹੁਣ ਸੋਹਣੀ ਬੱਚੀ ਆਪਾਂ ਹੁਣ ਕਿਸੇ ਵੀ ਸੀਮਨ ਦੀ ਹੋ ਸਕਦੀ ਹੈ, ਪਰ ਬਾਈ ਨੇ ਕੋਈ ਸੀਮਨ ਨਹੀਂ ਦੱਸਿਆ ਹੈਗਾ। ਆਈ ਚੰਗੇ ਫਾਰਮ 'ਚ, ਹੁਣ ਤੁਹਾਨੂੰ ਪਤਾ ਇਹ ਜਿਹੀ ਬੱਚੀ ਮਾੜੇ ਸੀਮਨ ਤਾਂ ਹੋਣੀ ਨਹੀਂ ਨਾ ਇਹ।
ਹਾਂ ਹਾਂ ਯਾਰ, ਆਪਾਂ ਐਵੇਂ ਗੱਪ ਮਾਰੀ ਅੱਗੇ ਨਾ, ਯਾਰ ਹੱਥੀਂ ਨਹੀਂ ਭਰਾਉਂਦੇ ਓਨਾ ਚਿਰ ਗੱਲ ਲੱਖੇ ਨਹੀਂ ਬਣਦੀ, ਠੀਕ ਆ।
ਬਸ ਠੀਕ ਆ, ਬੰਨ ਲਾ ਬੰਨ ਲਾ। ਬਿਲਕੁਲ ਬਿਲਕੁਲ। ਹਾਂ
ਆਪਾਂ ਮਾਲਕਾਂ ਨਾਲ ਗੱਲ ਕਰਾ ਦੇ ਅੱਗੇ ਤੋਂ ਲਈ ਆ।
ਉਹ ਆਪੇ ਉਹ ਜੋ ਦੱਸਣਗੇ ਉਹਨੂੰ ਮੈਂ ਕਰ ਲਾ।
ਹਾਂ, ਉਹ ਆਪੇ ਜ਼ੋਰ ਕਾਟ ਦੱਸਣਗੇ, ਉਹ ਬਾਈ ਨੂੰ ਮੰਨਣਾ ਪਊ ਕਿਹੜਾ ਖਰੀਦੂਗਾ ਆਪਾਂ ਤੋਂ।
ਹਾਂ ਠੀਕ ਹੈ ਠੀਕ।
ਕੋਈ ਨੀ, ਝੋਲੀ ਤੈਨੂੰ ਮੈਂ ਚੈੱਕ ਕਰਾਂ, ਤੂੰ ਥਣ ਦੇਖੀ ਬੱਛੀ ਦੇ ਲੱਗਿਆ ਵਾ, ਬਲਾਂ ਵਾਲੀਆਂ ਝੋਲੀਆਂ ਬੱਸੀਆਂ ਦੇ।
ਥਾਣ ਬਿਲਕੁਲ ਬਿਲਕੁਲ।
ਲੈ ਦੇਖ ਤੂੰ ਝੋਲੀ ਦਿਖਾ, ਚਾਰ ਥਾਣਾ, ਭੋਰਾ ਨੀ ਮੌਕਾ ਨਾਲ ਗੁੰਮੀ ਕੋਈ ਭੋਰਾ ਵੀ।
ਸਹੀ ਗੱਲ ਆ, ਬਹੁਤ ਸੋਹਣੇ ਲੱਗੇ ਹੈਗੇ।
ਹਾਂ, ਤੇ ਸ਼ਕੀਨ ਵਾਲੇ ਪਾਸੋਂ ਲੱਖੇ ਕੋਈ ਵੀ ਘਾਟ ਨਹੀਂ ਬੱਸੀ 'ਚ।
ਸਹੀ ਹੈ ਸਹੀ ਹੈ। ਨਹੀਂ ਪੂਰੀ ਓਕੇ ਰਿਪੋਰਟ ਆ ਗਈ।
ਹਾਂ, ਚਾਹੇ ਦੁਬਾਰਾ ਇੱਧਰ ਮਾਰ ਦੇ ਕੈਮਰਾ ਮੂੰਹ ਤੇ, ਤੇ ਬੱਸੀ ਕਿੰਨੀ ਸ਼ਕੀਨ ਹੈਗੀ, ਭੋਰਾ ਭੋਰਾ ਕਾਨਾ ਬੱਸੀ ਦੇ।
ਠੀਕ ਹੈ, ਓਕੇ ਰਿਪੋਰਟ। ਬਾਕੀ ਢੂਹੀ ਢਾਈ ਦੇ ਲੈ ਜਾਵਾਂ, ਪੱਧਰ ਪਈ ਹੈ ਨਾ।
ਮੈਂ ਜਮਾ ਲੱਖੇ ਭੋਰਾ ਆਪਣੀ।
ਦੇਖ ਕਿੰਨੀ ਚੰਗੀ ਹੈ, ਪਲੀ ਵੀ ਆ ਬੱਸੀ, ਫੀਡ ਖਾਧੀ ਵੀ ਆ, ਦੁੱਧ ਵੀ ਪੀਤਾ ਵਾ।
ਠੀਕ ਹੈ ਜੀ। ਬਸ ਥੋੜਾ ਟਾਈਮ ਜੀ ਸੀਮਨ ਲੈ ਲਓ, ਟੀਕਾ ਭਰਾ ਲਓ ਗੱਭਣ ਹੋ ਨਾ।
ਇਹ ਲੱਖੇ ਮੇਰੇ ਹਿਸਾਬ ਨਾਲ ਯਾਰ ਮਹੀਨਾ ਡੇਢ ਮਹੀਨੇ ਚ ਸੀਮਨ ਲੈ ਜੂ।
ਬੱਗਾ ਹੀ ਹੱਥ 2 ਮਹੀਨੇ ਬਸ।
ਹਾਂ, ਦੋ ਤਾਂ ਬਾਹਲੇ ਇਹਨੂੰ, ਕਿਹੜੇ ਹਿਸਾਬ ਨਾਲ ਹੁਣ ਪਲੀ ਵੀ ਆ, ਹੁਣ ਤਾਂ ਦੋ ਤੈਨੂੰ ਬਾਹਲੇ ਆ।
ਹਾਂ ਠੀਕ ਹੈ। ਤੇ 2 ਨੰਬਰ ਤੇ ਆ ਗਈ ਆਪਣੇ ਕੋਲ, ਇਹ ਵੀ ਖੀਰੀ ਆ ਗਈ ਬੱਚੀ ਆਪਣੇ ਕੋਲ।
ਹਾਂ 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 ਹਾਂ, ਖੀਰੀ ਆਪਣੀ ਇਹ ਲੱਖੇ ਬੱਸੀ।
ਠੀਕ ਹੈ। ਲੈ ਪਹਿਲਾਂ ਥਾਣੀ ਦਿਖਾ ਦੇ,
ਥਾਣ ਦਿਖਾਉਣੇ, ਝੋਲੀ ਦਿਖਾਉਣੇ ਬੜਾ ਇਸ ਦੀ ਫੜੀ ਮੂਹਰਿਓ ਝੋਲੀ ਦਿਖਾਉਣਾ, ਤੈਨੂੰ ਗੱਭਣ ਵਰਗੀ ਝੋਲੀ ਲਈ ਫਿਰਦੀ ਆ।
ਫੜੀ ਮੂਹਰੇ ਵੀਰੇ। ਅੱਛਾ ਠੀਕ ਠੀਕ ਆ।
ਹਾਂ, ਸਮਾਰ ਕੇ ਮਾਰਦੀ ਕੈਮਰਾ ਕੱਲੇ ਕੱਲੇ ਥਣ ਤੇ।
ਹੂੰ
ਬਸ ਹੋਈ ਦੇ ਝੋਲੀ ਦੇਖ ਤੂੰ, ਫਿਰਦੀ ਨਾ ਗੱਭਣਾਂ ਵਾਂਗੂ ਲਈ।
ਹੂੰ ਸਹੀ ਆ।
ਦੇਖ ਝੋਲੀ ਕਿੰਨੀ ਚੰਗੀ ਲੱਗੇ ਵੇ ਥਣ ਯਾਰ।
ਪੂਰੇ ਚੰਗੇ ਥਾਣਾ ਨਾ, ਗੈਪ ਤੇ ਲੱਗੇ।
ਲੈ ਲੈ, ਹਾਂ, ਪੂਰਾ ਮੋਟਾ ਥਣ ਹੈ, ਨਹੀਂ ਵੀ ਬਰੀਕ ਥਣ ਹੋਊ।
ਦੇਖ ਹੈਂਡ ਲੱਗੇ ਵੇ, ਮੋਟਾ ਥਾਣਾ, ਸਹੀ ਆ। ਤੇ
ਤੇ ਦੰਦੋਂ ਵੀ ਚੈੱਕ ਕਰਾ ਦੇ, ਕੱਦ ਕੱਦ ਬੜਾ ਵੱਡਾ ਗਾ।
ਠੀਕ ਆ, ਇਹ ਵੀ ਗੱਲ ਸਵਾਦ ਲਈ ਆ ਗਈ। ਨਹੀਂ ਲੱਗਦਾ ਉਵੇਂ ਕਹਿਤੀ।
ਅਗਲੇ ਨੇ ਪੈਸੇ ਲਾਉਣੇ ਯਾਰ, ਆਨਲਾਈਨ ਮੰਗਾਉਂਦਾ ਬੰਦਾ, ਬੰਦੇ ਦਾ ਮਨ ਤਾਂ ਸਾਵੇਂ ਹੋਵੇ ਨਾ। ਲੈ ਕੱਚੀ ਹੀਰੀ ਬੱਸੀ ਹੈ, ਤੇ ਵਜਨ ਦਿਖਾ ਦੇ ਬੱਸੀ ਦਾ।
ਜਮਾਂ ਸਹੀ ਆ, ਸਹੀ। ਓਕੇ ਰਿਪੋਰਟ। ਜਿਹਦਾ ਵਾ ਗੱਭਣ ਉਹ ਤਿਆਰ ਹੀ ਤਾਂ ਨਾ ਜਿਹਦੇ।
ਮੈਂ ਜਮਾ ਤਿਆਰ ਹੋਊ 3 ਕੁਇੰਟਲ ਤੋਂ ਉੱਤੇ ਲੱਖੇ
ਹਾਂ ਬਾ 3 ਕੁਇੰਟਲ ਹੋਊ ਫਿਰ, ਵਜਨ ਬਹੁਤ ਹੈ।
ਹੈਂ, ਮੰਨ ਕੇ ਚੱਲ ਤੂੰ 3 ਦੀ ਤਾਂ ਪੱਕੀ ਆ।
ਹਾਂ ਕਿਉਂਕਿ ਹਾਈਟ ਹੈਗੀ, ਵਜਨ ਵੀ ਪੂਰਾ, ਲੰਬਾਈ ਚੌੜਾਈ ਬੱਚੀ ਸੋਹਣੀ ਹੈਗੀ।
ਹਾਂ, ਬਾਕੀ ਕੱਦ ਦਿਖਾ ਦੇ ਬੱਸੀ ਦਾ ਕਿੱਡਾ, ਪੂਰਾ ਫੁੱਲ ਕੱਦ ਆ ਯਾਰ ਬੱਸੀ ਦਾ।
ਲੈ ਤੋਰ ਦੇ ਵੀਰੇ ਫਿਰ ਇਹਨੂੰ। ਦੰਦ ਤੁਹਾਨੂੰ ਮਿੱਤਰੋ ਪੱਟ ਕੇ ਦਿਖਾਤੇ ਆਪਾਂ, ਥਾਣ ਤੁਹਾਨੂੰ ਦਿਖਾਤੇ ਆਪਾਂ ਬੱਚੀ ਦੇ, ਤੇ ਕੱਦ ਕਾਠ ਸੋਹਣੇ ਨਜ਼ਰ ਮਾਰ ਲਿਓ ਤੇ ਤੋਰ ਕੇ ਤੁਹਾਨੂੰ ਦਿਖਾ ਦੇਣਾ।
ਟਿਕਾ ਕੇ ਕੰਨਾਂ ਕੁੰਨਾਂ ਤੇ ਕੈਮਰਾ ਮਾਰਦੀ, ਕੰਨ ਭੋਰਾ ਭੋਰਾ ਗੋਲ ਕੰਨ ਹੀ ਆ।
ਠੀਕ ਹੈ ਜੀ।
ਹਾਂ, ਦਿਖਾ ਦੇ, ਕੋਈ ਲੱਤ ਭਿੜ ਜੇ ਆਪਣੀ ਉਹ ਵੀ ਗਾਰੰਟੀ ਹੋਊਗੀ ਬੱਸੀ ਦੀ।
ਹੂੰ
ਆ ਤਲਿਆਰੇ ਦਾ ਕਰਦੀਆਂ ਗੇੜੇ ਜੇ ਖਾਂਦੀਆਂ, ਬੰਨੀਆਂ ਪਾਜੀ ਆ, ਕਮਾਈ ਉਧਰ ਨੂੰ।
ਕਮਾਲਾ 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 ਹੀ ਕਮਾਲਾ ਐਂ ਕਮਾਲਾ ਕਰੀ ਹੋਰ। ਲੈ ਪੈਰ ਦੇਖੋ ਬਿਲਕੁਲ ਸਿੱਧੇ ਚਾਰੇ ਪੈਰ।
ਹਾਂ, ਜਮਾ ਸਿੱਧੇ ਪੈਰ, ਕੰਨ ਲੱਖੇ ਭੋਰਾ ਭੋਰਾ।
ਤੇ ਮੁੱਲ ਵਾੜੀ ਬਈ ਫਿਰ ਨਾ ਬਾਈ ਦੋਨਾਂ ਬੱਚਿਆਂ ਦੀ ਕੀ ਕਰਨੀ ਆਪਾਂ?
ਮੁੱਲ ਆਪਾਂ ਜੇ ਇਕੱਠੀਆਂ ਕੋਈ ਲਊਗਾ ਜਮਾ ਜਾਇਜ਼ ਕਰਾਂਗੇ ਡਾਕਟਰ ਆਪਣੇ ਲੱਖੇ ਫੋਨ ਤੇ, ਠੀਕ ਆ ਨਾ?
ਠੀਕ ਆ,
ਹਾਂ, ਜਾਇਜ਼ ਹੀ ਕਰਾਂਗੇ।
ਠੀਕ ਆ। ਬੰਨ ਲੈ ਵੀਰੇ ਮਗਰ।
ਹੁਣ ਜੇ ਆਪਾਂ ਇੱਥੇ ਫਿਰ ਵੀਡੀਓ ਤੇ ਫੋਨ ਕਰਦੇ ਨਾ, ਫਿਰ ਪਸ਼ੂ ਲੈਣਾ ਜਾਨਵਰ ਬਹੁਤ ਔਖਾ ਹੋ ਜਾਂਦਾ।
ਚਲੋ ਆਹ ਪੜਦਾ ਜ਼ਰੂਰੀ ਹੈ ਫਿਰ ਨਾ ਹਿਸਾਬ ਤਾਂ।
ਇਹ ਪੜਦਾ ਜ਼ਰੂਰੀ ਹੁੰਦਾ।
ਹਾਂ ਕਹੋ ਵੇਚਣਾ ਲੈਣਾ।
ਹੁਣ ਆਪਾਂ ਵੀਡੀਓ ਤੇ ਦੇਖਦੇ ਆ ਯਾਰ, ਮਹੀਨੇ ਮਹੀਨੇ ਦਾ 70-70 ਹਜ਼ਾਰ ਮੰਗੀ ਜਾਂਦੇ ਆ, ਸਮਝਦਾ ਗੱਲ?
ਹਾਂ ਬਿਲਕੁਲ ਬਿਲਕੁਲ।
ਇਹਦੇ ਪੜਦਾ ਹੁੰਦਾ।
ਹਾਂ ਕਹੋ ਦੇਖੋ ਜੇ ਕਿਸੇ ਨੇ ਕਿੰਨਾ ਮੰਗਣਾ, ਕਿਸੇ ਨੇ ਕਿੰਨਾ ਮੰਗਣਾ, ਮਾਰਜਨ ਰੱਖਣਾਗਾ।
ਹਾਂ ਹਾਂ, ਕਿਸੇ ਦਾ ਕਿੰਨਾ ਮੰਗਣਾ ਹੁੰਦਾ। ਹਾਂ,
ਲੈ ਦੋ ਤੁਹਾਨੂੰ ਬੱਚਿਆਂ ਦਾ ਹੱਥ ਤੇ ਆਹ ਬੱਚੇ ਤੁਹਾਨੂੰ ਮਿੱਤਰੋ ਫੇਰ ਨਿਗਾਹ ਮਾਰਾ ਦੇਣਾ। ਟੌਪ ਕੁਆਲਿਟੀ ਦੇ ਬੱਚਿਆਂ ਨੇ ਬਾਈ ਕੋਲੇ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਵਧੀਆ ਬਰਨਾਲਾ।
ਇਹਦੇ ਵੀ ਮੂੰਹ ਤੇ ਮਾਰਦੀ ਮੜਾ ਕੈਮਰਾ, ਤੇ ਬੱਸੀ ਘੋੜੀ ਵਰਗੀ ਆ।
ਲੈ ਮੂੰਹ ਤੁਹਾਨੂੰ ਨੇੜੇ ਹੋ ਕੇ ਦੁਬਾਰਾ ਦਿਖਾ। ਬਿਲਕੁਲ ਇੱਥੇ ਮੱਥਾ ਮੱਥਾ ਚੈੱਕ ਕਰ ਲਿਓ ਤੇ ਕੰਨ ਦੇਖ ਬਿਲਕੁਲ ਨਿੱਕੇ ਨਿੱਕੇ ਕੰਨ।
ਹਾਂ, ਆਹ ਕੰਨ ਦਿਖਾ, ਪੂਰਾ ਪੂਰਾ ਕੰਨ ਲੈ, ਚਾਰ ਚਾਰ ਉਂਗਲਾਂ ਦੇ ਕੰਨ ਬੱਸੀ ਦੇ।
ਕੋਈ ਐ ਨਹੀਂ ਕੋਈ ਵੀ ਛੱਤਰਾਂ ਵਾਂਗੂ ਕੰਨ ਵਧੇ ਨੇਗੇ।
ਨਾ ਨਾ ਨਾ,
ਨਹੀਂ ਸਹੀ ਆ। ਓਕੇ ਰਿਪੋਰਟ ਬਾਈ। ਬਾਕੀ ਜਿਹੜੇ ਭਰਾ ਨੇ ਖਰੀਦਣੀ ਆ ਉਹਨਾਂ ਦੀ ਸਮਝ ਆਪੋ ਉਹਦੇ ਭਰਾਵਾਂ ਦੀ, ਕਰ ਲਿਓ ਬਾਈ ਨਾਲ ਸੰਪਰਕ।
ਹਾਂ, ਕੋਈ ਮਾਉ ਕੰਨ ਗੁੰਮੀ ਨਹੀਂ, ਆਪਣੀ ਗਾਰੰਟੀ ਹੈ ਇਹ ਚੀਜ਼ ਦੀ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ।